ਅਸਲਾਮ ਅਲੈਕਮ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਸਰੋਦਿਆ ਹਸਪਤਾਲ ਆਏ ਹੋਏ ਹਾਂ। ਇੱਕ ਪੇਸ਼ੈਂਟ ਸੀ, ਉਹਨਾਂ ਦਾ ਕੀ ਨਾਮ ਸੀ? ਤੋਹੀਦ ਆਲਮ, ਜਿਹੜੇ ਕਿ ਤੀਜੀ ਮੰਜ਼ਿਲ ਥੱਲੇ ਡਿੱਗ ਗਏ ਸੀ ਤੇ ਹਾਲਾਤ ਬਹੁਤ ਮਾੜੇ ਸੀ। ਤੇ ਸਾਡੇ ਗੁੱਜਰ ਚੈਰੀਟੇਬਲ ਟਰੱਸਟ ਨੇ ਤੇ ਇਸਲਾਮਿਕ ਟਰੱਸਟ ਤੇ ਕੁਝ ਸਿੱਖ ਭਾਈਚਾਰਾ ਨੇ ਇਸ ਦੇ ਵਿੱਚ ਤਾਉਨ ਕੀਤਾ, ਹੈਲਪ ਕੀਤੀ ਉਸ ਬੰਦੇ ਦੀ। ਤੇ ਅਸੀਂ ਜਿੰਨੀ ਵੀ ਮਾਇਆ ਸੀ, ਅਸੀਂ ਲਿਆ ਕੇ ਉਹਨਾਂ ਦੇ ਹੈਂਡਓਵਰ ਕਰ ਦਿੱਤੀ ਆ। ਤੇ ਅੱਜ ਸ਼ਾਇਦ ਉਹ ਛੁੱਟੀ ਹੋਈ, ਅੱਜ ਉਹਨਾਂ ਦੀ ਛੁੱਟੀ ਕਰਵਾ ਰਹੇ ਆ। ਬਿੱਲ ਬਹੁਤ ਜ਼ਿਆਦਾ ਬਣਿਆ। ਕਿੰਨਾ ਬਿੱਲ ਬਣਿਆ? ਡੇਢ ਲੱਖ, ਡੇਢ ਲੱਖ ਬਿੱਲ ਬਣਿਆ ਜੀ। ਤੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਦਵਾਈਆਂ ਦਾ ਬਣ ਗਿਆ ਹੈ। ਹੋਰ ਕਿਸ ਚੀਜ਼ ਦੇ ਬਣੇ ਬਿੱਲ? ਆਪਰੇਸ਼ਨ ਦੇ ਵੱਖਰੇ ਬਣੇ ਆ। ਘੱਟੋ ਘੱਟ ਤਿੰਨ ਚਾਰ ਲੱਖ ਰੁਪਏ ਦਾ ਖਰਚਾ ਆ ਗਿਆ ਹੈ। ਤੇ ਬਹੁਤ ਹੀ ਗਰੀਬ ਆ ਵਿਚਾਰੇ। ਤੇ ਅਸੀਂ ਕੋਸ਼ਿਸ਼ ਕਰੋ ਵੀ ਹੋਰ ਬੰਦੇ ਵੀ ਜਿੰਨੇ ਹੋ ਸਕੇ ਇਸ ਚੀਜ਼ ਦੇ ਬਾਰੇ, ਜੇ ਇਸ ਬੰਦੇ ਦੇ ਲਈ ਤਾਉਨ ਕਰੋ ਤਾਂ ਕਿ ਉਹਨੂੰ ਹੋਰ ਥੋੜੀ ਹੈਲਪ ਪਹੁੰਚਾਈ ਜਾ ਸਕੇ। ਅਸਲਾਮ ਵਾਲੇਕੁਮ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੁੱਜਰ ਚੈਰੀਟੇਬਲ ਟਰੱਸਟ ਵੱਲੋਂ ਆਏ ਹੋਏ ਹਾਂ। ਸਾਡੀ ਟੀਮ ਨਾਲ ਹੈਗੀ ਹਾਜੀ ਕਪੂਰ ਸਾਹਿਬ, ਅਨੂ ਜੀ, ਭਾਈ ਕਪੂਰ ਸਾਹਿਬ ਆਏ ਹੋਏ ਆ। ਤੇ ਆਹ ਮਰੀਜ਼ ਹੈ ਜੀ, ਇਹ ਕੁਝ ਦਿਨ ਪਹਿਲਾਂ ਆਪਣੇ ਛੱਤ ਤੋਂ ਡਿੱਗ ਗਿਆ ਸੀ, ਇਹਦਾ ਬਹੁਤ ਖਰਚਾ ਆਇਆ ਤੇ ਅੱਜ ਅਸੀਂ ਜਿਹੜੀ ਉਗਰਾਹੀ ਕਰਕੇ ਲੈ ਕੇ ਆਏ ਹੋਏ ਆ ਤੇ ਇਸ ਗਰੀਬ ਵਿਚਾਰੇ ਨੂੰ ਦੇਣ ਲੱਗੇ ਆ। ਤੇ ਤੇ ਇਸ ਦੇ ਵਿੱਚ ਸਾਡੇ ਇਸਲਾਮਿਕ ਟਰੱਸਟ ਤੇ ਸਿੱਖ ਭਾਈਚਾਰੇ ਨੇ ਬੜਾ ਸਹਿਯੋਗ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੈ ਵੀ ਸਾਰੇ ਇੱਥੇ ਆਏ ਹੋਏ ਆ ਤੇ ਅਸੀਂ ਜਿਹੜੀ ਜਿੰਨੀ ਵੀ ਹੈਲਪ ਅਸੀਂ ਬੰਦੇ ਨੂੰ ਦੇਣ ਲੱਗੇ ਹਾਂ। ਠੀਕ ਹੈ ਬਸ। ਅਸਲਾਮ ਅਲੈਕਮ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਸਰੋਦਿਆ ਹਸਪਤਾਲ ਆਏ ਹੋਏ ਹਾਂ। ਇੱਕ ਪੇਸ਼ੈਂਟ ਸੀ, ਉਹਨਾਂ ਦਾ ਕੀ ਨਾਮ ਸੀ? ਤੋਹੀਦ ਆਲਮ, ਜਿਹੜੇ ਕਿ ਤੀਜੀ ਮੰਜ਼ਿਲ ਥੱਲੇ ਡਿੱਗ ਗਏ ਸੀ ਤੇ ਹਾਲਾਤ ਬਹੁਤ ਮਾੜੇ ਸੀ। ਤੇ ਸਾਡੇ ਗੁੱਜਰ ਚੈਰੀਟੇਬਲ ਟਰੱਸਟ ਨੇ ਤੇ ਇਸਲਾਮਿਕ ਟਰੱਸਟ ਤੇ ਕੁਝ ਸਿੱਖ ਭਾਈਚਾਰਾ ਨੇ ਇਸ ਦੇ ਵਿੱਚ ਤਾਉਨ ਕੀਤਾ, ਹੈਲਪ ਕੀਤੀ ਉਸ ਬੰਦੇ ਦੀ। ਤੇ ਅਸੀਂ ਜਿੰਨੀ ਵੀ ਮਾਇਆ ਸੀ, ਅਸੀਂ ਲਿਆ ਕੇ ਉਹਨਾਂ ਦੇ ਹੈਂਡਓਵਰ ਕਰ ਦਿੱਤੀ ਆ। ਤੇ ਅੱਜ ਸ਼ਾਇਦ ਉਹ ਛੁੱਟੀ ਹੋਈ, ਅੱਜ ਉਹਨਾਂ ਦੀ ਛੁੱਟੀ ਕਰਵਾ ਰਹੇ ਆ। ਬਿੱਲ ਬਹੁਤ ਜ਼ਿਆਦਾ ਬਣਿਆ। ਕਿੰਨਾ ਬਿੱਲ ਬਣਿਆ? ਡੇਢ ਲੱਖ, ਡੇਢ ਲੱਖ ਬਿੱਲ ਬਣਿਆ ਜੀ। ਤੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਦਵਾਈਆਂ ਦਾ ਬਣ ਗਿਆ ਹੈ। ਹੋਰ ਕਿਸ ਚੀਜ਼ ਦੇ ਬਣੇ ਬਿੱਲ? ਆਪਰੇਸ਼ਨ ਦੇ ਵੱਖਰੇ ਬਣੇ ਆ। ਘੱਟੋ ਘੱਟ ਤਿੰਨ ਚਾਰ ਲੱਖ ਰੁਪਏ ਦਾ ਖਰਚਾ ਆ ਗਿਆ ਹੈ। ਤੇ ਬਹੁਤ ਹੀ ਗਰੀਬ ਆ ਵਿਚਾਰੇ। ਤੇ ਅਸੀਂ ਕੋਸ਼ਿਸ਼ ਕਰੋ ਵੀ ਹੋਰ ਬੰਦੇ ਵੀ ਜਿੰਨੇ ਹੋ ਸਕੇ ਇਸ ਚੀਜ਼ ਦੇ ਬਾਰੇ, ਜੇ ਇਸ ਬੰਦੇ ਦੇ ਲਈ ਤਾਉਨ ਕਰੋ ਤਾਂ ਕਿ ਉਹਨੂੰ ਹੋਰ ਥੋੜੀ ਹੈਲਪ ਪਹੁੰਚਾਈ ਜਾ ਸਕੇ। ਅਸਲਾਮ ਵਾਲੇਕੁਮ ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੁੱਜਰ ਚੈਰੀਟੇਬਲ ਟਰੱਸਟ ਵੱਲੋਂ ਆਏ ਹੋਏ ਹਾਂ। ਸਾਡੀ ਟੀਮ ਨਾਲ ਹੈਗੀ ਹਾਜੀ ਕਪੂਰ ਸਾਹਿਬ, ਅਨੂ ਜੀ, ਭਾਈ ਕਪੂਰ ਸਾਹਿਬ ਆਏ ਹੋਏ ਆ। ਤੇ ਆਹ ਮਰੀਜ਼ ਹੈ ਜੀ, ਇਹ ਕੁਝ ਦਿਨ ਪਹਿਲਾਂ ਆਪਣੇ ਛੱਤ ਤੋਂ ਡਿੱਗ ਗਿਆ ਸੀ, ਇਹਦਾ ਬਹੁਤ ਖਰਚਾ ਆਇਆ ਤੇ ਅੱਜ ਅਸੀਂ ਜਿਹੜੀ ਉਗਰਾਹੀ ਕਰਕੇ ਲੈ ਕੇ ਆਏ ਹੋਏ ਆ ਤੇ ਇਸ ਗਰੀਬ ਵਿਚਾਰੇ ਨੂੰ ਦੇਣ ਲੱਗੇ ਆ। ਤੇ ਤੇ ਇਸ ਦੇ ਵਿੱਚ ਸਾਡੇ ਇਸਲਾਮਿਕ ਟਰੱਸਟ ਤੇ ਸਿੱਖ ਭਾਈਚਾਰੇ ਨੇ ਬੜਾ ਸਹਿਯੋਗ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੈ ਵੀ ਸਾਰੇ ਇੱਥੇ ਆਏ ਹੋਏ ਆ ਤੇ ਅਸੀਂ ਜਿਹੜੀ ਜਿੰਨੀ ਵੀ ਹੈਲਪ ਅਸੀਂ ਬੰਦੇ ਨੂੰ ਦੇਣ ਲੱਗੇ ਹਾਂ। ਠੀਕ ਹੈ ਬਸ।